ਨਾਲ ਖਿੱਚੀ, ਸਾਡਾ ਪੋਜ਼ ਬੜਾ ਮਹਿੰਗਾ ਏ। ਢੰਗ ਨਾਲ ਖਿੱਚੀ, ਢੰਗ ਨਾਲ ਖਿੱਚੀ, ਸਾਡਾ ਪੋਜ਼ ਬੜਾ ਮਹਿੰਗਾ। ਢੰਗ ਨਾਲ ਖਿੱਚੀ, ਸਾਡਾ ਪੋਜ਼ ਬੜਾ ਮਹਿੰਗਾ ਏ। ਲੱਖ ਸਵਾ ਲੱਖ ਦਾ ਤੇ ਪਿਆ ਸਾਨੂੰ ਲਹਿੰਗਾ ਏ।
ਲੱਖ ਸਵਾ ਲੱਖ ਦਾ ਤੇ ਪਿਆ ਸਾਨੂੰ ਲਹਿੰਗਾ ਏ। ਲੱਖ ਸਵਾ ਲੱਖ ਦਾ ਤੇ ਪਿਆ ਸਾਨੂੰ ਲਹਿੰਗਾ ਏ।
ਜੁੱਤੀ ਸਾਡੀ ਬਣ ਕੇ ਮੁਕਤਸਰ ਵਿੱਚੋਂ ਆਈ, ਜੁੱਤੀ ਸਾਡੀ ਬਣ ਕੇ।
ਆ ਜਿਹੜੀ ਜੁੱਤੀ ਹੈ ਨਾ, ਆ ਐਡੇ ਐਡੇ ਪੁਲ ਸਰਕਾਰ ਤੋਂ ਤਿੰਨ ਸਾਲਾਂ 'ਚ ਬਣਦੇ ਆ। ਆ ਫਸਟ ਫਲੋਰ ਤੇ ਰਹਿੰਦੀ ਹੈ, ਦੇਖੋ ਸੱਤੀ ਜੁੱਤੀ ਤਾਂ ਖਾਸਾ ਟਾਈਮ 'ਚ ਬਣੀ ਹੈ, ਗੱਲ ਤੁਹਾਡੀ ਮੰਨਣ ਵਾਲੀ।
ਜੁੱਤੀ ਸਾਡੀ ਬਣ ਕੇ ਲਾਹੌਰ ਵਿੱਚੋਂ ਆਈ, ਪਾਈਆਂ ਜਰਕਾਂ। ਉਹ ਜੁੱਤੀ ਸਾਡੀ ਬਣ ਕੇ ਕਸੂਰ ਵਿੱਚੋਂ ਆਈ, ਪਾਈਆਂ ਜਰਕਾਂ ਲਾਹੌਰ ਦੀਆਂ ਮੁੰਡਿਆਂ।
ਸਾਡੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, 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 ਸਾਡੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।